ਕਰਾਸ ਸਬਸਿਡੀ ਆ ਉਹ 5 ਸਾਲਾਂ ਚ ਖਤਮ ਕੀਤੀ ਜਾਏਗੀ ਮਤਲਬ ਕਿ ਭਾਵੇਂ ਕਰੇਲੂ ਹੋਵੇ ਭਾਵੇਂ ਪਾਰਕ ਹੋਵੇ ਸਾਰਿਆਂ ਨੂੰ ਸੇਮ ਰੇਟ ਤੇ ਬਿਜਲੀ ਦਿੱਤੀ ਜਾਵੇਗੀ ਸੰਭਾਲਣਾ ਅਸੀਂ ਨੈਟਵਰਕ ਸਾਰਾ ਉਹਦੀ ਮੇਨਟੇਨੈਂਸ ਅਸੀਂ ਕਰਨੀ ਹੈ ਪਰ ਉਹਦੇ ਸਾਨੂੰ ਇੱਕ ਫਿਕਸ ਚਾਰजेस ਮਿਲਣਗੇ ਬਾਕੀ ਜਿਹੜੀ ਬਿਜਲੀ ਵੇਚੇਗੀ ਉਹ ਕਾਰਪੋਰੇਟ ਕੰਪਨੀਆਂ ਵੇਚਣਗੀਆਂ ਇਹ ਸਭ ਤੋਂ ਵੱਡੀ ਦਿੱਕਤ ਹੈ ਇਹਦੇ ਵਿੱਚ ਕੋਟ ਹੋ ਗਏ ਜਾਂ ਜਿਹੜੀਆਂ ਡਿਫੈਂਸ ਦੀਆਂ ਥਾਵਾਂ ਨੇ ਉੱਥੇ ਕੇਂਦਰ ਦੀ ਮਨਜ਼ੂਰੀ ਤੋਂ ਬਿਨਾਂ ਜਿਹੜਾ ਉੱਥੇ ਅਸੀਂ ਬਿਜਲੀ ਦੀਆਂ ਲਾਈਨਾਂ ਨਹੀਂ ਖਿੱਚ ਸਕਦੇ ਇਹਨਾਂ ਨੂੰ ਸਪਲਾਈ ਨਹੀਂ ਦੇ ਸਕਦੇ ਇੱਥੇ ਇਹਨਾਂ ਨੇ ਕਹਿ ਦਿੱਤਾ ਕਿ ਐਨਐਸਓ ਦੀ ਸ਼ਰਤੀ ਹਟਾਤੀ ਉੱਥੋਂ ਵੀ ਅਸੀਂ ਉਹਨਾਂ ਨੂੰ ਜੋ ਵੀ ਪ੍ਰਾਈਵੇਟ ਕੰਪਨੀ ਉਹਨਾਂ ਦੇ ਸਕਦੇ ਆ ਸਬਡਵੀਜ਼ਨ ਪੱਧਰ ਤੇ ਪਾਲ ਪੰਜਾਬ ਦੇ ਵਿੱਚ ਅਸੀਂ ਬਿਜਲੀ ਐਕਟ 100 ਦੀਆਂ ਕਾਪੀਆਂ ਸੀਟ ਬਿੱਲ ਦੀਆਂ ਕਾਪੀਆਂ ਤੇ ਜਿਹੜੇ ਲੇਬਰ ਕਾਨੂੰਨਾਂ ਨੂੰ ਜਿਹੜਾ ਇਹਨਾਂ ਨੇ ਰੱਦ ਕੀਤਾ ਹੈ ਸੈਂਟਰ ਨੇ 29 ਕਾਨੂੰਨਾਂ ਨੂੰ ਰੱਦ ਕਰਕੇ 4 ਕਾਨੂੰਨ ਬਣਾਤੇ ਉਹਦੇ ਅਗੇਂਸਟ ਅਸੀਂ 8 ਤਰੀਕ ਨੂੰ ਰੋਸ ਮਜਾਰਾ ਸਾਰੇ ਪੰਜਾਬ ਦੇ ਵਿੱਚ ਕਰਾਂਗੇ ਪੰਜਾਬ ਦੀ ਸਰਕਾਰ ਜਿਹੜੀ ਹੈ ਪੰਜਾਬ ਦੀ ਜਿਹੜੀ ਕੈਬਨਿਟ ਮੰਤਰੀ ਨੇ ਜਾਂ ਮੁੱਖ ਮੰਤਰੀ ਸਾਹਿਬ ਨੇ 1.5 ਮਹੀਨਾ ਹੋ ਗਿਆ ਇਹਨੂੰ ਐਕਟ ਤੇ ਨਾਰਾਜ਼ਗੀ ਜ਼ਾਹਰ ਕਰਨ ਦੀ ਜਾਂ ਇਹਦੀ ਤੇ ਆਪਣੀ ਜਿਹੜੀ ਦਿੱਕਤ ਹੈ ਉਹਨੂੰ ਭੇਜਣ ਦਾ ਹਾਲੇ ਤੱਕ ਇਹਨਾਂ ਨੇ ਉਹਦੇ ਤੇ ਨਹੀਂ ਭੇਜਿਆ ਬਿਜਲੀ ਸੋਧ ਬਿੱਲ 2025 ਦਾ ਵਿਰੋਧ ਲਗਾਤਾਰ ਤਮਾਮ ਵਰਗਾਂ ਵੱਲੋਂ ਕੀਤਾ ਜਾ ਰਿਹਾ ਫਿਰ ਚਾਹੇ ਉਹ ਕਿਸਾਨ ਜਥੇਬੰਦੀਆਂ ਹੋ ਜਾਣ ਮੁਲਾਜ਼ਮ ਜਥੇਬੰਦੀਆਂ ਹੋ ਜਾਣ ਉੱਥੇ ਹੀ ਬਿਜਲੀ ਬੋਰਡ ਦੇ ਕਰਮਚਾਰੀ ਅਧਿਕਾਰੀ ਇਸ ਬਾਬਤ ਕੀ ਕੋਈ ਸੋਚਦੇ ਨੇ ਕਿ ਜੇਕਰ ਬਿਜਲੀ ਸੋਧ ਬਿੱਲ 2025 ਲਿਆਂਦਾ ਜਾਂਦਾ ਹੈ ਤਾਂ ਉਸ ਦੇ ਵਿੱਚ ਫਾਇਦਾ ਕਿੰਨਾ ਹੋਊਗਾ ਨੁਕਸਾਨ ਕਿੰਨਾ ਹੋਣਾ ਔਰ ਇਸ ਦੀਆਂ ਟੈਕਨੀਕਲ ਟਰਮਸ ਜਿਹੜੀਆਂ ਨੇ ਉਹ ਕੀ ਹੈ ਤਾਂ ਸਾਡੇ ਨਾਲ ਮੌਜੂਦ ਨੇ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ ਤਰਨਜੀਤ ਜੀ ਇਹ ਇੱਕ ਵਾਰ ਜ਼ਰੂਰ ਦੱਸ ਦਿਓ ਵੀ ਅਸਲ ਦੇ ਵਿੱਚ ਇਹ ਬਿੱਲ ਦਾ ਜ਼ਿਕਰ ਹੋ ਰਿਹਾ ਲੰਮੇ ਸਮੇਂ ਤੋਂ 2020 ਦੇ ਵਿੱਚ ਵੀ ਅੰਦੋਲਨ ਹੋਇਆ ਬਾਅਦ ਵਿੱਚ ਲਗਾਤਾਰ ਫਿਰ ਕਿਸਾਨਾਂ ਵੱਲੋਂ ਦੋਜਨ ਜਾਰੀ ਹੈ ਅਸਲ ਕੀ ਬਿਜਲੀ ਸੋਧ ਬਿੱਲ ਦੇ ਵਿੱਚ ਰੱਖਿਆ ਗਿਆ ਹੈ ਕਿਹੜੀਆਂ-ਕਿਹੜੀਆਂ ਖਾਮੀਆਂ ਨੇ ਕਿਹੜੇ-ਕਿਹੜੇ ਫ ਇਹਦੇ 'ਚ ਜਿਹੜਾ ਮੇਨ ਇੱਕ ਹੈਗਾ ਇਹਦੇ 'ਚ ਕ੍ਰਾਸ ਸਬਸਿਡੀ ਖਤਮ ਕਰਨ ਦਾ ਜਿਹੜਾ ਹੈਗਾ ਘਰੇਲੂ ਬਿਜਲੀ ਜਿਹੜੀ ਸਸਤੀ ਦਿੱਤੀ ਜਾਂਦੀ ਹੈ ਐਨ ਆਰ ਐਸ ਬਿਜਲੀ ਥੋੜੀ ਜਿਹੀ ਮਹਿੰਗੀ ਹੁੰਦੀ ਹੈ ਤਾਂ ਇਹਨਾਂ ਵੱਲੋਂ ਜਿਸ ਇਹਦੀ ਮਦਦ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜੀ ਕ੍ਰਾਸ ਸਬਸਿਡੀ ਆ ਉਹ 5 ਸਾਲਾਂ 'ਚ ਖਤਮ ਕੀਤੀ ਜਾਏਗੀ ਮਤਲਬ ਕਿ ਭਾਵੇਂ ਘਰੇਲੂ ਹੋਵੇ ਭਾਵੇਂ ਵਪਾਰਕ ਹੋਵੇ ਸਾਰਿਆਂ ਨੂੰ ਸੇਮ ਰੇਟ ਤੇ ਬਿਜਲੀ ਦਿੱਤੀ ਜਾਵੇਗੀ ਦੂਜੀ ਗੱਲ ਹੈਗੀ ਹੈ ਇਹਦੇ 'ਚ ਜਿਹੜਾ ਨੈਟਵਰਕ ਵਰਤਨ ਦੀ ਖੁੱਲ ਹੈਗੀ ਆ ਜਿੱਦਾਂ ਤੁਸੀਂ ਪਿੰਡਾਂ ਦੇ ਵਿੱਚ ਦੇਖਦੇ ਹੋ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਲਾਈਨਾਂ ਨਿਕਲੀਆਂ ਹੋਈਆਂ ਨੇ ਤੇ ਲੋਕਾਂ ਨੇ ਸਾਨੂੰ ਆਮ ਲੋਕਾਂ ਨੇ ਬਿਜਲੀ ਵਾਸਤੇ ਦਿੱਤੀਆਂ ਹੋਈਆਂ ਨੇ ਤਾਂ ਜੇ ਕੋਈ ਲਾਇਸੈਂਸੀ ਹੋਰ ਆ ਜਾਂਦਾ ਮਲਟੀਪਲ ਲਾਇਸੈਂਸੀ ਆ ਜਾਂਦੇ ਨੇ ਤਾਂ ਉਹ ਨੈਟਵਰਕ ਬਿਜਲੀ ਬੋਰਡ ਦਾ ਯੂਜ਼ ਕਰਨਗੇ ਸੰਭਾਲਣਾ ਅਸੀਂ ਨੈਟਵਰਕ ਸਾਰਾ ਉਹਦੀ ਮੇਨਟੇਨੈਂਸ ਅਸੀਂ ਕਰਨੀ ਹੈ ਪਰ ਉਹਦੇ ਸਾਨੂੰ ਇੱਕ ਫਿਕਸ ਚਾਰजेस ਮਿਲਣਗੇ ਬਾਕੀ ਜਿਹੜੀ ਬਿਜਲੀ ਵੇਚੇਗੀ ਉਹ ਕਾਰਪੋਰੇਟ ਕੰਪਨੀਆਂ ਵੇਚਣਗੀਆਂ ਇਹ ਸਭ ਤੋਂ ਵੱਡੀ ਦਿੱਕਤ ਹੈ ਇਹਦੇ ਵਿੱਚ ਇੱਕ ਇਹਦੇ 'ਚ ਇਹਨਾਂ ਨੇ ਇੱਕ ਹੋਰ ਮਦਦ ਪਾਤੀ ਇਹਨਾਂ ਨੇ ਇਹਦੇ 'ਚ ਕਹਿ ਦਿੱਤਾ ਕਿ ਜਿਵੇਂ ਡਿਫੈਂਸ ਏਰੀਆਜ਼ ਹੁੰਦੇ ਨੇ 에어ਪੋਰਟ ਹੋ ਗਏ ਜਾਂ ਜਿਹੜੀਆਂ ਡਿਫੈਂਸ ਦੀਆਂ ਥਾਵਾਂ ਨੇ ਉੱਥੇ ਕੇਂਦਰ ਦੀ ਮਨਜ਼ੂਰੀ ਤੋਂ ਬਿਨਾਂ ਜਿਹੜਾ ਹੈ ਉੱਥੇ ਅਸੀਂ ਬਿਜਲੀ ਦੀਆਂ ਲਾਈਨਾਂ ਨਹੀਂ ਖਿੱਚ ਸਕਦੇ ਜਾਂ ਉਹਨਾਂ ਨੂੰ ਸਪਲਾਈ ਨਹੀਂ ਦੇ ਸਕਦੇ ਇੱਥੇ ਇਹਨਾਂ ਨੇ ਕਹਿ ਦਿੱਤਾ ਕਿ ਐਨਐਸਓ ਦੀ ਸ਼ਰਤੀ ਹਟਾਤੀ ਉੱਥੋਂ ਵੀ ਅਸੀਂ ਉਹਨਾਂ ਨੂੰ ਜੋ ਵੀ ਪ੍ਰਾਈਵੇਟ ਕੰਪਨੀ ਉਹਨਾਂ ਦੇ ਸਕਦੇ ਆ ਯੂਰਪ ਦੇ ਵਿੱਚ ਵੀ ਹੋਇਆ ਹੈ ਕਈ ਇਹੋ ਜਿਹੇ ਜਿਹੜੇ ਦੇਸ਼ ਦੀ ਸੁਰੱਖਿਆ ਨਾਲ ਜੜੀਆਂ ਉਹ ਚੀਜ਼ਾਂ ਨੇ ਉੱਥੇ ਆਪਾਂ ਕਾਰਪੋਰੇਟ ਨੂੰ ਨਹੀਂ ਜਾਣ ਦੇ ਸਕਦੇ ਉੱਥੇ ਸਰਕਾਰੀ ਕੰਪਨੀਆਂ ਕੰਮ ਕਰਦੀਆਂ ਨੇ ਪਰ ਇਹਨਾਂ ਵੱਲੋਂ ਉਹਦੇ ਵਿੱਚ ਇਹ ਵੀ ਮਤ ਪਾ ਦਿੱਤੀ ਆ ਇਸੇ ਤਰ੍ਹਾਂ ਜਿਹੜੀ ਰੈਗੂਲੇਟਰੀ ਅਥਾਰਟੀ ਹੈ ਜਿਹੜੀ ਬਿਜਲੀ ਦੀਆਂ ਦਰਾਂ ਤੈਅ ਕਰਦੀ ਹੈ ਉਹ ਸਟੇਟ ਦਾ ਅਧਿਕਾਰ ਹੈ ਇਹਨਾਂ ਨੇ ਕੀ ਕਰਤਾ ਕਿ ਜੀਐਸਟੀ ਕੌਂਸਲ ਵਾਂਗੂ ਇੱਕ ਸੈਂਟਰ ਦੀ ਬੋਡੀ ਬਣਾ ਦੇਣੀ ਬਿਜਲੀ ਕੌਂਸਲ ਬਣਾ ਦੇਣੀ ਇਹਨਾਂ ਨੇ ਉਹਦੇ ਵਿੱਚ ਕੇਂਦਰ ਦਾ ਬਿਜਲੀ ਮੰਤਰੀ ਜਿਹੜਾ ਹੈਗਾ ਉਹ ਚੇਅਰਮੈਨ ਹੋਏਗਾ ਉਹਦਾ ਸੈਕਟਰੀ ਕਨਵੀਨਰ ਹੋਏਗਾ ਤੇ ਬਾਕੀ ਬਿਜਲੀ ਮੰਤਰੀ ਕੇਂਦਰ ਹਸਤੇ ਸਟੇਟਾਂ ਦੇ ਉਹਦੇ ਮੈਂਬਰ ਹੋਣਗੇ ਤਾਂ ਉਹ ਕਿਹੜਾ ਰੈਗੂਲੇਟਰੀ ਅਥਾਰਟੀ ਦਾ ਚੇਅਰਮੈਨ ਜਿਹੜਾ ਰੈਗੂਲੇਟਰੀ ਜਿਹੜਾ ਬਿਜਲੀ ਦਰਾਂ ਤੈਅ ਕਰਦਾ ਉਹ ਸੈਂਟਰ ਦੀ ਗੱਲ ਸੁਨੇਗਾ ਜਾਂ ਸਟੇਟ ਸਰਕਾਰ ਦੀ ਗੱਲ ਸੁਨੇਗਾ ਡੈਮੋਗ੍ਰਾਫੀ ਜਿਹੜੀ ਹੈਗੀ ਆ ਪੰਜਾਬ ਦੀ ਅਲੱਗ ਹੈ ਬਾਕੀ ਸਾਰੇ ਸੂਬਿਆਂ ਦੀ ਡੈਮੋਗ੍ਰਾਫੀ ਅਲੱਗ ਹੈਗੀ ਆ ਤਾਂ ਉਹਦੇ ਚ ਪਰਫਾਰਮੈਂਸ ਵੀ ਕਹਿੰਦੇ ਕਿ ਪਰਫਾਰਮੈਂਸ ਦੇ ਜਿਹੜੇ ਮਾਪਦੰਡ ਨੇ ਉਹ ਵੀ ਸੈਂਟਰ ਤੇ ਇੱਕ ਤਰੀਕ ਤੈਅ ਕਰੇਗਾ ਇਹ ਕਿਦਾਂ ਹੋ ਸਕਦਾ ਤੁਸੀਂ ਰਾਜਸਥਾਨ ਨੂੰ ਪੰਜਾਬ ਨਾਲ ਕੇਰਨਾ ਪੰਜਾਬ ਨਾਲ ਅਸਾਮ ਨੂੰ ਪੰਜਾਬ ਨਾਲ ਨਹੀਂ ਜੋੜ ਸਕਦੇ ਸਾਡਾ ਖੇਤੀ ਵਾਲਾ ਸੂਬਾ ਤਾਂ ਇਹੋ ਜਿਹਾ ਕਈ ਪ੍ਰੋਬਲਮ ਹੈਗੀਆਂ ਨੇ ਜਿਹਦੇ ਤੇ ਅਸੀਂ ਤੁਹਾਨੂੰ ਜਿਹੜੀ ਜਿਵੇਂ ਜੀ ਮੈਂ ਸੋਖੇ ਲਫਜ਼ਾਂ ਚ ਇਹ ਸਮਝਾਉਣ ਦੀ ਕੋਸ਼ਿਸ਼ ਕਰਾਂ ਵੀ ਜੇ ਕਿਸੇ ਨੇ ਬਿਜਲੀ ਦਾ ਕੋਈ ਪ੍ਰੋਜੈਕਟ ਲਾਉਣਾ ਹੈ ਉਹਨੂੰ ਕਿਸੇ ਤਰੀਕੇ ਦੀ ਐਨਓਸੀ ਦੀ ਲੋੜ ਨਹੀਂ। ਦੂਸਰੀ ਚੀਜ਼ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀਗੇ ਵੀ ਲਾਈਨਾਂ ਜਿਹੜੀਆਂ ਨੇ ਉਹਨਾਂ ਨੂੰ ਖਿੱਚਣ ਦੀ ਲੋੜ ਨਹੀਂ। ਇਹੀ ਵਰਤੇਗਾ ਯਾਨੀ ਕਿ ਮੈਂ ਜੇਕਰ ਖੋਲਦਾ ਜਾਂ ਤੁਸੀਂ ਜੇਕਰ ਖੋਲਦੇ ਹੋ ਤੁਹਾਨੂੰ ਇਸੇ ਦੇ ਉੱਪਰ ਹੀ ਕੰਮ ਕਰਨਾ ਪਊਗਾ। ਹਾਂਜੀ ਔਰ ਫਾਇਦਾ ਉਹਨਾਂ ਕੰਪਨੀ ਨੇ ਤੁਹਾਨੂੰ ਫਿਰ ਉਸੇ ਉਸੇ ਜਗ੍ਹਾ ਤੇ ਤੁਸੀਂ ਫਿਕਸ ਕਰ ਦੋਗੇ। ਇਹੀ ਕਹਿਣਾ ਚਾਹੁੰਦਾ। ਹਾਂਜੀ ਇਹਦੇ ਚ ਕੀ ਹੈ ਕਿ 1948 ਤਾਂ 3% ਤੋਂ ਉੱਤੇ ਪ੍ਰੋਫਿਟ ਨਹੀਂ ਕਮਾ ਸਕਦੀ ਕੋਈ ਬਿਜਲੀ ਕੰਪਨੀ ਜਿਹੜੀ ਹੈ ਤਾਂ ਪਰ ਹੁਣ ਇਹਦੇ ਤਾਂ ਬਿਲਕੁਲ ਪ੍ਰੋਫਿਟੇਬਲ ਕੰਮ ਹੋ ਜਾਣਾ ਜੀ ਸਿਸਟਮ ਜਿਹੜਾ ਹੈਗਾ ਜਿਵੇਂ BSNL ਦਾ ਇਨਫਰਾਸਟ੍ਰਕਚਰ ਯੂਜ਼ ਕਰਕੇ ਅੱਜ Jio ਨੇ ਤਾਂ ਦੂਜੀਆਂ ਚੀਜ਼ਾਂ ਨੇ ਸਾਰਾ ਆਧਾਰਾ ਖਤਮ ਕਰਤਾ ਤੇ ਉਸੇ ਤਰ੍ਹਾਂ ਇਹਨਾਂ ਨੇ ਜਿਹੜੇ ਕੀ ਇਹਦੇ 'ਚ ਕੀ ਹੈ ਕਿ ਦੇਖੋ ਕਾਰਪੋਰੇਟ ਦਾ ਕਿੰਨਾ ਪ੍ਰੋਫਿਟ ਉਹਨਾਂ ਦਾ ਮੇਨ ਕੰਮ ਹੁੰਦਾ ਹੈ ਉਹ ਮੋਹਾਲੀ ਵਾਲਾ ਏਰੀਆ ਲੈ ਲੈਣਗੇ ਲੁਧਿਆਣਾ ਲੈ ਲੈਣਗੇ ਇੰਡਸਟਰੀਅਲ ਏਰੀਆ ਲੈ ਲੈਣਗੇ ਕੀ ਉਹ ਮੋਹਰ ਦਾ ਖੇਤੀਬਾੜੀ ਏਰੀਆ ਲੈ ਲੈਣਗੇ ਉਹ ਜਿੱਥੇ ਕਿਸਾਨਾਂ ਨੂੰ ਬਿਜਲੀ ਦਿੰਦੀ ਹੈ ਜਾਂ ਕਿਤੇ ਛੋਟੇ ਸ਼ਹਿਰ ਨੇ ਦੀਨਾ ਨਗਰ ਵਰਗਾ ਸ਼ਹਿਰ ਹੈ ਉੱਥੇ ਉਹ ਬਿਜਲੀ ਸਪਲਾਈ ਦੇਣਗੇ ਨਹੀਂ ਉੱਥੇ ਬਿਜਲੀ ਸਾਡੀ ਅਸੀਂ ਉਹ ਸਪਲਾਈ ਕਰਾਂਗੇ ਬਟ ਇੱਥੇ ਜਿਹੜੇ ਜਿੱਥੇ ਪ੍ਰੋਫਿਟ ਜ਼ਿਆਦਾ ਹੋਏਗਾ ਉੱਥੇ ਉਹ ਬਿਜਲੀ ਕੰਪਨੀ ਆਉਣਗੀਆਂ ਪਰ ਜਿਹੜਾ ਉਹਦਾ ਬੋਝ ਹੈ ਉਹ ਸਾਰੇ ਪੰਜਾਬ ਦੇ ਲੋਕਾਂ ਤੇ ਸਿਸਟਮ ਤੇ ਪੈਗਾ ਕਿਉਂਕਿ ਅਸੀਂ ਸਿਸਟਮ ਮੇਨਟੇਨ ਕਰਨਾ ਹੈ ਅਸੀਂ ਉਹਨਾਂ ਨੂੰ ਬਿਜਲੀ ਤਾਂ ਦੇਣੀ ਨਾ ਲੋਕਾਂ ਨੂੰ ਤੇ ਦੂਜਾ ਇਸ ਦੇ ਵਿੱਚ ਰੀਨਿਊਏਬਲ એનર્ਜੀ ਦਾ ਜਿਹੜਾ ਕੋਟਾ ਸੈੱਟ ਕਰੂਗਾ ਸੈਂਟਰ ਹੁਣ ਅਦਾਨੀ ਦਾ ਉੱਥੇ 5 ਲੱਖ ਏਕੜ ਦਾ ਪਲਾਂਟ ਹੈਗਾ ਉੱਥੇ ਗੁਜਰਾਤ ਦੇ ਵਿੱਚ ਕੱਚ ਦੇ ਵਿੱਚ Jio ਦੇ ਵੀ ਲੱਗੇ ਹੋਏ ਨੇ ਪਲਾਂਟ ਉਹ ਆਪਣੀ ਬਿਜਲੀ ਵੇਚਣਾ ਚਾਹੁੰਦੇ ਨੇ ਕੇਂਦਰ ਨੇ ਸ ਕੋਟਾ ਸੈੱਟ ਕਰਤਾ ਤੇ ਜਿਹੜੇ 25-25 ਸਾਲਾਂ ਦੇ ਐਗਰੀਮੈਂਟ ਹੋਏ ਹੋਏ ਨੇ ਪੰਜਾਬ ਦੇ ਵਿੱਚ ਥਰਮਲਾਂ ਨਾਲ ਉਹਨਾਂ ਦਾ ਕੀ ਕਰੋਗੇ ਤੇ ਇਹੋ ਜਿਹੇ ਬੜੇ ਜਿ ਇਸ਼ੂਜ਼ ਹੈਗੇ ਨੇ ਇਹ ਸਿਰਫ ਜਿਹੜਾ ਕਾਰਪੋਰੇਟ ਨੂੰ ਸਹੂਲਤਾਂ ਦੇਣ ਦੇ ਲਈ ਜਿਹੜਾ ਇਹ ਬਿੱਲ ਜਾਂਦਾ ਜਾਂਦਾ ਤੇ ਆਮ ਲੋਕਾਂ ਨੂੰ ਜਿਹੜਾ ਕਿਤੇ ਨਾ ਕਿਤੇ ਬਿਜਲੀ ਜਿਹੜੀ ਹੈਗੀ ਆ ਉਹ ਮਹਿੰਗੀ ਮਿਲੇਗੀ ਤੇ ਜਿਹੜੀਆਂ ਸਬਸਿਡੀਆਂ ਲੋਕਾਂ ਨੂੰ ਮਿਲਦੀਆਂ ਨੇ ਉਹਨਾਂ ਤੋਂ ਵਾਂਝੇ ਹੋਣਾ ਪਏਗਾ ਸਾਡੀ ਇਹ ਰੀਅਰਜਾਇਮੈਂਟ ਪਰ ਜਿਵੇਂ ਤੁਸੀਂ ਹੁਣ ਜ਼ਿਕਰ ਕਰ ਰਹੇ ਹੋ ਇਸ ਦੇ ਉੱਤੇ ਕੋਈ ਅੰਦੋਲਨ ਵਿੱਡਿਆ ਜਾ ਸਕਦਾ ਦੁਬਾਰਾ ਤੁਹਾਡੇ ਵੱਲੋਂ ਕਹਿ ਲਈਏ ਜਾਂ ਕਿਸਾਨ ਧਰੰਦ ਨਾਲ ਇਕੱਠੇ ਹੋ ਕੇ ਲੜੋਗੇ ਜਾਂ ਪੰਜਾਬ ਦੇ ਨਾਲ ਇਕੱਠੇ ਹੋ ਕੇ ਲੜੋਗੇ ਇਸ ਸੀ ਨੂੰ ਲੈ ਕੇ ਵੀ ਇਹ ਨਾ ਇੰਪਲੀਮੈਂਟ ਹੋ ਜਿਹੜਾ 2020 ਦੇ ਵਿੱਚ ਅੰਦੋਲਨ ਹੋਇਆ ਸੀ ਕਿਸਾਨ ਅੰਦੋਲਨ ਉਸ ਦੇ ਵਿੱਚ ਇਹ ਬਿਜਲੀ ਐਕਟ ਵੀ ਇੱਕ ਮੁੱਦਾ ਸੀਗਾ ਤੇ ਕਿਸਾਨ ਜਥੇਬੰਦੀਆਂ ਨਾਲ ਕੇਂਦਰ ਸਰਕਾਰ ਨੇ ਗੱਲ ਕੀਤੀ ਸੀ ਵੀ ਜਦੋਂ ਵੀ ਅਸੀਂ ਕੋਈ ਕਰਾਂਗੇ ਤਾਂ ਤੁਹਾਡੀ ਸਹਿਮਤੀ ਤੋਂ ਬਿਨਾਂ ਨਹੀਂ ਕਰਾਂਗੇ ਪਰ ਇਹ ਹੁਣ ਲੈ ਕੇ ਆਉਣਾ ਚਾਹੁੰ ਸਬੂਡ ਵੀਨ ਪੱਦਰ ਤੇ ਆਲ ਪੰਜਾਬ ਦੇ ਵਿੱਚ ਅਸੀਂ ਬਿਜਲੀ ਐਕਟ 100 ਦੀਆਂ ਕਾਪੀਆਂ ਸੀਟ ਬਿੱਲ ਦੀਆਂ ਕਾਪੀਆਂ ਤੇ ਜਿਹੜੇ ਲੇਬਰ ਕਾਨੂੰਨਾਂ ਨੂੰ ਜਿਹੜਾ ਇਹਨਾਂ ਨੇ ਰੱਦ ਕੀਤਾ ਹੈ ਸੈਂਟਰ ਨੇ 29 ਕਾਨੂੰਨਾਂ ਨੂੰ ਰੱਦ ਕਰਕੇ 4 ਕਾਨੂੰਨ ਬਣਾਤੇ ਉਹਦੇ ਅਗੇਂਸਟ ਅਸੀਂ 8 ਤਰੀਕ ਨੂੰ ਰੋਸ ਮਜਾਰਾ ਸਾਰੇ ਪੰਜਾਬ ਦੇ ਵਿੱਚ ਕਰਾਂਗੇ ਤੇ ਦੂਜਾ ਜਿਹੜੀਆਂ ਪੰਜਾਬ ਦੀਆਂ ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ ਪਟਿਆਲਾ ਹੋ ਗਿਆ ਲੁਧਿਆਣਾ ਹੋ ਗਿਆ ਉਹਨਾਂ ਦੇ ਵੀ ਉਸ ਧਰਨਿਆਂ ਦੇ ਵਿੱਚ ਰੋਸ ਮੁਜ਼ਾਹਰਾ ਕੀਤਾ ਜਾਏਗਾ ਜੀ ਮਤਲਬ ਕੁੱਲ ਮਲਾਕੀ ਦੇਖਿਆ ਜਾ ਵੀ ਪੰਜਾਬ ਨੂੰ ਇੱਕ ਤਰੀਕੇ ਦੇ ਨਾਲ ਵੇਚਣ ਦੀ ਤਿਆਰੀ ਹੈ ਪਹਿਲਾਂ ਜ਼ਮੀਨਾਂ ਸੀ ਹੁਣ ਬਿਜਲੀ ਦਾ ਡਾਟਾ ਸੋਧ ਬਿੱਲ ਲਿਆਉਣ ਦੇ ਨਾਲ ਨਾਲ ਕਿਤੇ ਨਾ ਕਿਤੇ ਇਹ ਚੀਜ਼ਾਂ ਸਾਰੀਆਂ ਇੰਪਲੀਮੈਂਟ ਹੋਣਗੀਆਂ ਵਿੱਚ ਹਾਂ ਸੰਗੀ ਢਾਂਚੇ ਨੂੰ ਖਤਮ ਕਰਨ ਦਾ ਜਿਹੜਾ ਮੇਨ ਇਹਨਾਂ ਦਾ ਉਹ ਹੈਗਾ ਅੱਜ ਵੀ ਜਿਹੜਾ ਲੈਂਡ ਵਾਲਾ ਵੀ ਬਿੱਲ ਜਿਹੜਾ ਆ ਰਿਹਾ ਵੀ ਜਿਹੜਾ ਰਜਿਸਟਰੀਆਂ ਦਾ ਅਧਿਕਾਰ ਹੈ ਸੈਂਟਰ ਕੋਲੇ ਉਹ ਵੀ ਚੱਲ ਰਿਹਾ ਅੱਜਕੱਲ ਮਤਲਬ ਕੇਂਦਰ ਜੋ ਵੀ ਹੈਗਾ ਸੰਗੀ ਢਾਂਚੇ ਨੂੰ ਖਤਮ ਕਰਨਾ ਚਾਹੁੰਦੀ ਹੈ ਕੇਂਦਰ ਆਪਣਾ ਦਬਦਬਾ ਸਾਰੇ ਖੇਤਰਾਂ ਦੇ ਵਿੱਚ ਉਹ ਬਣਾਉਣਾ ਚਾਹੁੰਦੀ ਹੈ ਰੋਡਾਂ ਦੇ ਵਿੱਚ ਬਣ ਗਿਆ ਜੀਐਸਟੀ ਦੇ ਵਿੱਚ ਬਣ ਗਿਆ ਅ ਕਈ ਹੋਰ ਚੀਜ਼ਾਂ ਚ ਬਣ ਗਿਆ ਤੇ ਇਸੇ ਤਰ੍ਹਾਂ ਹੀ ਬਿਜਲੀ ਦੇ ਵਿੱਚ ਵੀ ਲੈ ਕੇ ਜਿਹੜਾ ਹੈਗਾ ਸੰਗੀ ਢਾਂਚੇ ਨੂੰ ਖਤਮ ਕਰਕੇ ਜਿਹੜਾ ਆਮ ਲੋਕਾਂ ਨੂੰ ਇਹ ਦਿੱਕਤਾਂ ਚ ਪਾਉਣਾ ਚਾਹੁੰਦਾ ਪੰਜਾਬ ਸਰਕਾਰ ਦੀ ਕੀ ਭੂਮਿਕਾ ਮੰਨਦੇ ਹੋ ਕੀ ਯੋਗਦਾਨ ਮੰਨਦੇ ਹੋ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਕਿਤੇ ਕੋਈ ਇਹੋ ਜਿਹਾ ਬੋਲ ਉਹਨਾਂ ਦਾ ਨਿਕਲਿਆ ਨਹੀਂ ਵੀ ਅਸੀਂ ਰੱਦ ਕਰਦੇ ਆਂ ਕਿਸਾਨਾਂ ਦੇ ਨਾਲ ਮੰਗਾ ਮੰਨਣੀਆਂ ਦੂਰੋਂ ਘਰੋਂ ਚੁੱਕਿਆ ਜਾਂਦਾ ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਨੂੰ ਚੁੱਕਿਆ ਜਾਂਦਾ ਮਹਰਾਨਾ ਪੰਜਾਬ ਸਰਕਾਰ ਜਿਹੜੀ ਹੈਗੀ ਦੇਖੋ ਸਾਡੇ ਕੇਰਲਾ ਵਾਲਾ ਇਹ ਸਾਡੀ ਗੱਲ ਨਾ ਕਰਨ ਕੋਈ ਦਿੱਕਤ ਨਹੀਂ ਪੰਜਾਬ ਦੀ ਸਰਕਾਰ ਜਿਹੜੀ ਹੈ ਪੰਜਾਬ ਦੀ ਜਿਹੜੀ ਕੈਬਨਟ ਮੰਤਰੀ ਨੇ ਜਾਂ ਮੁੱਖ ਮੰਤਰੀ ਸਾਹਿਬ ਨੇ 1.5 ਮਹੀਨਾ ਹੋ ਗਿਆ ਨੂੰ ਐਕਟ ਤੇ ਨਾਰਾਜ਼ਗੀ ਜਾਰ ਕਰਨ ਦੀ ਜਾਂ ਇਹਦੀ ਤੇ ਆਪਣੀ ਜਿਹੜੀ ਦਿੱਕਤ ਹੈ ਉਹਨੂੰ ਭੇਜਣ ਦਾ ਹਲੇ ਤੱਕ ਇਹਨਾਂ ਨੇ ਉਹਦੇ ਤੇ ਨਹੀਂ ਭੇਜਿਆ ਕਿਸਾਨ ਜਥੇਬੰਦੀਆਂ ਨੇ 1 ਲੱਖ ਦੇ ਕਰੀ ਆਬਜੈਕਸ਼ਨਾਂ ਭੇਜੀਆਂ ਸਾਡੇ ਜਥੇਬੰਦੀਆਂ ਨੇ ਸਾਰੀਆਂ ਨੇ ਆਬਜੈਕਸ਼ਨਾਂ ਭੇਜੀਆਂ ਪਰ ਪੰਜਾਬ ਸਰਕਾਰ ਨੇ ਇਸ ਡਰਾਫਟ ਬਿੱਲ ਤੇ ਇੱਕ ਵੀ ਸ਼ਬਦ ਨਹੀਂ ਬੋਲਿਆ ਨਾ ਹੋਰ بڑے ਮੁੱਦਿਆਂ ਤੇ ਬੋਲਿਆ ਜਾਂਦਾ ਨਾ ਇਸ ਡਰਾਫਟ ਬਿੱਲ ਤੇ ਬੋਲਿਆ ਨਾ ਹੀ ਉਹਦੇ ਤੇ ਜੀ ਬਣਦੀ ਹੈ ਕਾਰਵਾਈ ਵੀ ਸਾਨੂੰ ਇਸ ਬਿੱਲ ਤੋਂ ਆ ਦਿੱਕਤ ਹੈ ਜੀ ਇਹ ਚਾਹ ਐਮੈਂਡਮੈਂਟ ਹੋਣੀ ਚਾਹੀਦੀ ਉਹ ਇਹਨਾਂ ਨੂੰ ਕਰਨਾ ਬਣਦਾ ਸੀਗਾ ਪਰ ਪੰਜਾਬ ਸਰਕਾਰ ਨੇ ਅਜੇ ਤੱਕ ਨਹੀਂ ਕੀਤਾ ਸਾਡਾ ਪੰਜਾਬ ਸਰਕਾਰ ਨਾਲ ਹੀ ਰੋਸ ਹੈ ਵੀ ਹਲੇ ਵੀ ਟਾਈਮ ਹੈਗਾ ਤਾਂ ਇਸ ਬਿੱਲ ਦੇ ਵਿਰੁੱਧ ਜੋ ਵੀ ਸਾਡਾ ਹੈਗਾ ਪੰਜਾਬ ਦੇ ਲੋਕ ਦੇ ਲੋਕਾਂ ਦੇ ਹਿੱਤਾਂ ਵਾਸਤੇ ਤੁਸੀਂ ਇਹ ਚੀਜ਼ ਨੂੰ ਆਪਣਾ ਕੇਂਦਰ ਸਰਕਾਰ ਨੂੰ ਭੇਜਿਆ ਜਾਵੇ ਪੰਜਾਬ ਸਰਕਾਰ ਵੱਲੋਂ। ਆਹ ਤਰੀਕ ਦਾ ਪ੍ਰੋਗਰਾਮ ਹੈ ਕੀ ਰੂਪਰੇਖਾ ਹੈ ਕਿੰਨੇ ਦਿਨ ਦਾ ਕਿੰਨੇ ਚਿਰ ਦਾ ਧਰਨਾ ਰਹੂਗਾ? ਕਿਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਦੱਸਿਆ ਵੀ ਕਾਪੀਆਂ ਸਾੜੀਆਂ ਜਾਣਗੀਆਂ ਪੂਰਾ ਹੈ ਕੀ ਰੂਪਰੇਖਾ ਮੰਗ ਪੱਤਰ ਵੀ ਦੇਣਾ ਸਰਕਾਰ ਨੂੰ ਕਿਸ ਹਾਂ ਇਹਦੇ ਚ ਸਬਡਿਵੀਜ਼ਨ ਪੱਧਰ ਤੇ ਐਸ ਡੀ ਐਮ ਲੈਵਲ ਤੇ ਜੋ ਵੀ ਜਾਂ ਬਿਜਲੀ ਬੋਰਡ ਦੇ ਅਧਿਕਾਰੀ ਨੇ ਉਹਨਾਂ ਨੂੰ ਪੱਤਰ ਦਿੱਤੇ ਜਾਣਗੇ ਔਰ ਇਹ ਪ੍ਰੋਗਰਾਮ ਇੱਕ ਦਿਨ ਦਾ ਹੈਗਾ ਤੇ ਜੇ ਸਰਕਾਰ ਨੇ ਫੇਰ ਡਰਾਫਟ ਬਿਲ ਦੇ ਅਗੇਂਸਟ ਕੋਈ ਨਾਂ ਭੇਜਿਆ ਉੱਥੇ ਯਾ ਕੇਂਦਰ ਸਰਕਾਰ ਨੇ ਇਹਨੂੰ ਮੌਨਸੂਨ ਸੈਸ਼ਨ ਦੇ ਜਿਹੜਾ ਸੌਰੀ ਆ ਵਿంటర్ ਸੈਸ਼ਨ ਹੈ ਇਹਦੇ ਵਿੱਚ ਪਾਸ ਕਰਾਉਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਉਸ ਹੀ ਉਸ ਸੰਘਰਸ਼ ਦੀ ਜਿਹੜੀ ਅਗਲੀ ਰੂਪਰੇਖਾ ਜਿਹੜੀ ਹੈ ਅਸੀਂ ਪੰਜਾਬ 'ਚ ਇੰਪਲੀਮੈਂਟ ਨਹੀਂ ਹੋਣ ਦੇਵਾਂਗੇ ਤਾਂ ਇਹ ਸਭ ਚੀਜ਼ਾਂ ਦੇ ਮੰਤਨਜ਼ਰ ਬਿਜਲੀ ਸੋਧ ਬਿੱਲ ਲਗਾਤਾਰ ਵਿਰੋਧ ਦੇ ਵਿੱਚ ਹੈ ਵਿਵਾਦਤ ਬਿਆਨ ਨਿਕਲ ਕੇ ਆ ਰਹੇ ਨੇ ਪਰ ਜੇਕਰ ਅਜਿਹਾ ਹੁੰਦਾ ਫਿਰ ਤਮਾਮ ਪੰਜਾਬ ਵਰਗ ਦੇ ਜਿਹੜੇ ਲੋਕ ਨੇ ਹਰੇਕ ਵਰਗ ਜਿਹੜਾ ਉਹ ਸੜਕਾਂ ਤੇ ਆਉਂਦਾ ਹੋਇਆ ਦਿਖਾਈ ਦੇਖੇਗਾ ਅੱਜ ਐਲਾਨ ਕਰ ਦਿੱਤਾ ਗਿਆ ਕਿ 8 ਤਰੀਕ ਨੂੰ ਸੂਬਾ ਪੱਧਰੀ ਜਿਹੜੇ ਐਸਟੀਐਮ ਪੱਧਰੀ ਜਿਹੜੇ ਧਰਨੇ ਮਜਾਰੇ ਨੇ ਉਹ ਵੀ ਬਿਜਲੀ ਬੋਰਡ ਅਧਿਕਾਰੀਆਂ ਵੱਲੋਂ ਕੀਤੇ ਜਾਣੇ ਔਰ ਇਸ ਦੇ ਵਿੱਚ ਕਿਸਾਨ ਵੀ ਜਿਹੜਨੇ ਹੋ ਸ਼ਾਮਲ ਹੋਣਗੇ ਕੈਮਰਾ ਪਰਸਨ ਸ਼ੇਰ ਸਿੰਘ ਦੇ ਨਾਲ ਮਨਜੋਤ ਸਿੰਘ ਕਾਂਗ੍ਰੇਸੀ న్యూਸ ਮੋਹਾਲੀ